ਇੱਕ ਦਿਨ ਬਾਬਾ ਵੀਰਮ ਦਾਸ ਜੀ ਮਹਾਰਾਜ ਆਪਣੀ ਮੌਜ ਵਿੱਚ ਆਏ। ਰੋੜੇਵਾਲ ਸਰਦਾਰ ਦਾ ਮੁਖਤਿਆਰ ਆਪ ਸ਼ਿਕਾਰ ਖੇਡਦਾ ਸਾਥੀਆਂ ਸਮੇਤ ਚੋਏ ਦੇ ਕਿਨਾਰੇ ਸੰਘਣੇ ਜੰਗਲ ਵਿੱਚ ਅੱਗੇ ਅੱਗੇ ਮਿਰਗਾਂ ਦੀ ਡਾਰ, ਪਿੱਛੇ ਆਪ ਧਾ ਕੇ ਗੋਲੀ ਦਾ ਨਿਸ਼ਾਨਾ ਕੀਤਾ। ਉਹਨਾਂ ਮਿਰਗਾਂ ਦੀ ਡਾਰ ਵਿੱਚ ਬਾਬਾ ਵੀਰਮ ਦਾਸ ਜੀ ਦੇਹੀ ਪਲਟ ਕੇ ਮਿਰਗ ਬਣੇ ਹੋਇਆਂ ਦੇ ਲੱਤ ਵਿੱਚ ਗੋਲੀ ਆ ਲੱਗੀ। ਜਦੋਂ ਆ ਕੇ ਬਘੇਲ ਸਿੰਘ ਫੱਟੜ ਹੋਏ, ਮਿਰਗ ਨੂੰ ਚੁੱਕਣ ਲੱਗਾ ਤਾਂ ਸੰਤਾਂ ਨੇ ਦੇਹੀ ਬਦਲ ਕੇ ਸਾਧੂ ਰੂਪ, ਮਾਈਕੀ ਸਰੂਪ ਧਾਰਨ ਕਰ ਲਿਆ ਤੇ ਚੋਏ ਦੇ ਕਿਨਾਰੇ ਇੱਕ ਛੱਪੜ ਕਿਨਾਰੇ ਬੈਠ ਕੇ ਪੱਟੀ ਬੰਨ੍ਹਦੇ ਸਰਦਾਰ ਬਘੇਲ ਸਿੰਘ ਨੂੰ ਦਰਸ਼ਨ ਦਿੱਤੇ। ਬਘੇਲ ਸਿੰਘ ਹੈਰਾਨ ਹੋਇਆ। ਅੱਗੋਂ ਸੰਤਾਂ ਨੇ ਬਚਨ ਕੀਤਾ ਕਿ ਬਘੇਲਿਆ, ਅਸੀਂ ਤੇਰੀ ਗੋਲੀ ਤੋਂ ਮਰੇ ਨਹੀਂ, ਭਾਵੇਂ ਹੋਰ ਚਲਾ ਲੈ, ਪਰ ਤੂੰ ਸਾਨੂੰ ਕਿਹੜੇ ਪਤੀਲੇ ਵਿੱਚ ਦੇਗੇ ਵਿੱਚ ਪਾ ਕੇ ਰਿੰਨ੍ਹੇਂਗਾ, ਦੱਸ ਬਘੇਲਿਆ। ਇਤਨਾ ਸ਼ਬਦ ਸੁਣ ਕੇ ਬਘੇਲ ਸਿੰਘ ਭੈ ਭੀਤ ਹੋ ਕੇ ਚਰਨਾਂ ਵਿੱਚ ਡਿੱਗ ਪਿਆ ਔਰ ਧਾਹਾਂ ਮਾਰ ਕੇ ਰੋਣ ਲੱਗਿਆ। ਪਛਤਾਵੇ ਕਰਦਾ ਬਿਨੈ ਕਰਦਾ ਹੈ, ਮਹਾਰਾਜ, ਬਾਬਾ ਜੀ, ਮੈਨੂੰ ਬਖਸ਼ ਲਵੋ, ਮੈਂ ਭੁੱਲਾ ਜੀ, ਮੈਂ ਮੂਰਖ ਕੀ ਜਾਣ ਸਕਦਾ ਹਾਂ ਤੁਹਾਡੀ ਖੇਡ ਨੂੰ, ਮੈਨੂੰ ਪਾਪੀ ਗੁਨਾਹਗਾਰ ਨੂੰ ਬਖਸ਼ ਲਵੋ। ਬਾਰ-ਬਾਰ ਬਘੇਲ ਸਿੰਘ ਬੇਨਤੀਆਂ ਕਰਦੇ ਨੂੰ ਸੰਤ ਮਹਾਰਾਜ ਜੀ ਨੇ ਆਖਿਆ, ਜੇ ਅਸਾਡੇ ਤਿੰਨ ਬਚਨ ਮੰਨੇਗਾ ਤਾਂ ਤੈਨੂੰ ਬਖਸ਼ਾਂਗੇ, ਨਹੀਂ ਜਿੱਧਰ ਮਰਜ਼ੀ ਜਾ ਕੇ ਧੱਕੇ ਖਾ। ਰੋ ਰੋ ਧਾਹਾਂ ਮਾਰ ਕੇ ਬਘੇਲ ਸਿੰਘ ਬੇਨਤੀ ਕੀਤੀ, ਬਾਬਾ ਜੀ, ਜੋ ਹੁਕਮ ਆਪ ਕਰੋਗੇ, ਦਾਸ ਉਹੀ ਬਚਨ ਮੰਨੇਗਾ। ਸੰਤ ਕਿਰਪਾਲ ਦਿਆਲ ਦਮੋਦਰ ਦਇਆ ਸਾਗਰ ਪਹਿਲਾ ਬਚਨ ਕੀਤਾ ਕਿ ਤੇਰੇ ਨੇੜੇ ਇੱਕ ਸਾਧੂ ਸੰਤ ਦੇਵਾ ਦਾਸ ਉਦਾਸੀਨ ਸੰਘਣੇ ਜੰਗਲ ਵਿੱਚ ਹੀਂਸ ਦੇ ਵਿੜੇ ਵਿੱਚ ਬੈਠਾ ਹੈ। ਉਹਨਾਂ ਨੂੰ ਤਪ ਕਰਦਿਆਂ ਦੇਰ ਹੋ ਗਈ। ਅੱਠ-ਅੱਠ ਦਿਨ ਭੁੱਖੇ ਪਿਆਸੇ ਕੱਟਦੇ ਹਨ। ਭੋਜਨ ਉਹਨਾਂ ਦੀ ਸੇਵਾ ਵਿੱਚ ਭੇਜਣਾ ਕਰ। ਉਹ ਅੱਠੀਂ ਦਿਨੀਂ ਕਦੀ ਕਦਾਈ ਛੋਲਿਆਂ ਦੀ ਮੁੱਠੀ ਛਕਦੇ ਹਨ। ਉਹਨਾਂ ਕੋਲ ਪਹੁੰਚ ਕੇ ਦਸਵਾਂ ਦਸੌਂਧ ਸਰਦਾਰਾਂ ਵੱਲੋਂ ਲਗਾਣਾ ਕਰੋ। ਦੂਸਰਾ ਬਚਨ, ਉਹਨਾਂ ਪਾਸ ਗੁਟਕਾ ਖਰੀਦਣ ਲਈ ਵੀ ਪੈਸਾ ਨਹੀਂ, ਦਰਬਾਰ ਸਾਹਿਬ ਭਾਵ ਸ੍ਰੀ ਗੁਰੂ ਗ੍ਰੰਥ ਸਾਹਿਬ ਲਿਆਉਣਾ ਕਰ। ਸੰਤ ਗੁਰਾਂ ਦੀ ਬਾਣੀ ਪੜ੍ਹਨ ਵਾਲੇ ਹਨ, ਉਹਨਾਂ ਦੀ ਸੇਵਾ ਕਰਕੇ ਤਰਨਾ ਕਰ ਲੈ, ਆਪ ਦਾ ਜਨਮ ਸਵਾਰ ਲੈ। ਤੀਸਰਾ ਬਚਨ, ਸ਼ਿਕਾਰ ਨਹੀਂ ਖੇਡਣਾ ਤੇ ਨਾ ਹੀ ਕੋਈ ਪੰਛੀ ਜਾਨਵਰ ਮਾਰਨਾ ਹੈ। ਇੱਥੇ ਹੀ ਸਾਡੇ ਸਾਹਮਣੇ ਰਾਈਫਲ ਤੋੜ ਦੇ। ਫਿਰ ਇਸ ਬਚਨ ਤੇ ਬਘੇਲ ਸਿੰਘ ਨੇ ਐਸਾ ਹੀ ਕੀਤਾ। ਤਿੰਨੇ ਬਚਨ ਕਮਾਉਣ ਲਈ ਸੀਸ ਧਰਤੀ ਤੇ ਰੱਖ ਕੇ ਬਾਰ-ਬਾਰ ਮਸਤਕ ਟੇਕਿਆ, ਰਾਈਫਲ ਉੱਥੇ ਹੀ ਤੋੜ ਸੁੱਟੀ। ਦੂਸਰਾ ਬਚਨ, ਦਸਵਾਂ ਦਸੌਂਧ ਕੁੱਲ ਨਗਰ ਪਿੰਡ ਦਾ ਜੋ ਸਰਦਾਰ ਦੀ ਹਵੇਲੀ ਵਿੱਚ ਜਮ੍ਹਾਂ ਹੁੰਦਾ, 6 ਮਹੀਨੇ ਬਾਅਦ ਤਪ ਅਸਥਾਨ ਡੇਰੇ ਕੁਟੀਆ ਦੇ ਬਾਬਾ ਦੇਵਾਦਾਸ ਜੀ ਪਾਸ ਹਾਜ਼ਰ ਕਰਕੇ ਭੰਡਾਰਾ ਕਰਨਾ ਸ਼ੁਰੂ ਕੀਤਾ।
ਤੀਸਰਾ ਬਚਨ, ਸੰਤਾਂ ਲਈ ਗੁਟਕੇ ਦੀ ਬਜਾਏ ਲਾਹੌਰ ਤੋਂ ਗੁਰੂ ਗ੍ਰੰਥ ਸਾਹਿਬ ਲਿਆ ਕੇ ਸੰਤ ਦੇਵਾ ਦਾਸ ਜੀ ਪਾਸ ਨਿੱਤ ਬਾਣੀ ਪੜ੍ਹਨਾ, ਪ੍ਰਕਾਸ਼ ਕਰਨਾ ਤੇ ਸੰਗਤ ਸਾਧੂਆਂ ਨੂੰ ਬਾਣੀ ਸੁਣਾਉਣ ਦਾ ਕੁੰਭ ਲਗਾ ਦਿੱਤਾ। ਇਹ ਦਰਬਾਰ ਸਾਹਿਬ ਡੇਰੇ ਰੋੜੇ ਵਾਲਾ ਗੁਫਾ ਸਾਹਿਬ ਮੌਜੂਦ ਹੈ। ਸੰਗਤਾਂ ਨੂੰ ਦਰਸ਼ਨ ਕਰਵਾਏ ਜਾਂਦੇ ਹਨ। ਐਸਾ ਕੌਤਕ ਬਾਬਾ ਵੀਰਮ ਦਾਸ ਜੀ ਦਾ ਤੱਕ ਕੇ ਬਘੇਲ ਸਿੰਘ ਪੱਕਾ ਸੰਤ ਸੇਵੀ ਸ਼ਰਧਾਲੂ ਬਣਿਆ, ਜਿਸ ਤੋਂ ਸਾਰੇ ਸਰਦਾਰਾਂ ਵਿੱਚ ਤੇ ਪਟਿਆਲੇ ਰਿਆਸਤ ਵਿੱਚ ਖਾਸ ਕਰ ਔਰ ਆਲੇ ਦੁਆਲੇ ਦੇ ਰਾਜੇ ਮਹਾਰਾਜਿਆਂ ਦੇ ਅਮੀਰਾਂ ਗਰੀਬਾਂ ਵਿੱਚ ਇਸ ਕੌਤਕ ਦਾ ਇਤਰ ਮਹਿਕ ਵਾਂਗ ਰੰਗ ਖਿੜਿਆ ਤੇ ਫਿਰ ਧੰਨ ਧੰਨ ਬਾਬਾ ਵੀਰਮ ਦਾਸ ਜੀ ਹੋਣ ਲੱਗੀ। ਸੋ ਇਹ ਸੀ ਇਤਿਹਾਸ ਬਾਬਾ ਵੀਰਮ ਦਾਸ ਜੀ ਦਾ। ਸੋ ਧਿਆਨ ਨਾਲ ਸੁਣਿਓ ਤੇ ਤਾਂ ਜੋ ਪਤਾ ਲੱਗ ਸਕੇ ਇਹਨਾਂ ਬਾਰੇ।